ਮੈਂ ਸਿੱਖ ਮਤ ਦੀ ਗੱਲ ਕਰਦਾ ਤਾਂ ਸ਼ਸਤਰਾਂ ਨੂੰ ਪੀਰ ਵੀ ਕਿਹਾ ਜਾਂਦਾ। ਤੁਹਾਡੇ ਹਿਸਾਬ ਨਾਲ ਕੀ ਸ਼ਸਤਰ ਪੀਰ ਨੇ?
ਬਿਲਕੁਲ ਮੰਨਣੇ ਚਾਹੀਦੇ ਨੇ। ਸ਼ਸਤਰ ਜੀਵਨੀ ਦਾ ਰਕਸ਼ਕ ਹੈ। ਸ਼ਸਤਰ ਜੀਵਨੀ ਦੀ ਪੂਰਤੀ ਦਾ ਆਧਾਰ ਹੈ। ਤੇ ਸ਼ਸਤਰ ਤੋਂ ਬਿਨਾਂ ਜੀਵਨ ਹੈ ਜਿਹੜਾ ਉਹ ਅਧੂਰਾ ਹੈ। ਤੁਸੀਂ ਜੀਵਨ ਜੀਣਾ ਹੈ, ਜ਼ੁਲਮ ਦਾ ਮੁਕਾਬਲਾ ਕਰਨਾ ਹੈ, ਤੁਸੀਂ ਰੁਝਾਨ ਦੇ ਰੂਟੀਨ ਦੇ ਵਿੱਚ ਆਪਣੀ ਜ਼ਿੰਦਗੀ ਦਾ ਨਿਰਵਾਹ ਕਰਨਾ ਹੈ। ਜਿਹੜੀ ਪੁਰਾਣੀ ਜ਼ਿੰਦਗੀ ਹੈ ਥੋੜ੍ਹੀ ਜਿਹੀ ਪਿੱਛੇ ਲੈ ਜਾਈਏ, ਅੱਜ ਵੀ ਕਈ ਲੋਕ ਸ਼ਸਤਰ ਨਾਲ ਹੀ ਆਪਣੀ ਜ਼ਿੰਦਗੀ ਦਾ ਨਿਰਵਾਹ ਕਰ ਰਹੇ ਨੇ। ਜਿਵੇਂ ਜੰਗਲਾਂ ਦੇ ਵਿੱਚ ਜਿਹੜੇ ਲੱਕੜਹਾਰੇ ਨੇ, ਜਿਹੜੇ ਮਛਿਆਰੇ ਨੇ, ਸਮੁੰਦਰੀ ਤੱਟਾਂ ਦੇ ਕੰਮ ਕਰ ਰਹੇ ਨੇ, ਜਿਹੜੇ ਲੋਕ ਹੱਥੀਂ ਕਾਸ਼ਤ ਕਰ ਰਹੇ ਨੇ, ਕਾਸ਼ਤਕਾਰ ਨੇ ਲੋਕ, ਚਾਹੇ ਉਹ ਲੱਕੜੀ ਦੇ ਨੇ ਚਾਹੇ ਲੋਹੇ ਦੇ ਨੇ, ਉਹ ਲੋਕ ਸ਼ਸਤਰਾਂ ਨਾਲ ਹੀ ਆਪਣਾ ਜਿਹੜਾ ਜੀਵਨ ਦਾ ਨਿਰਵਾਹ ਕਰ ਰਹੇ ਨੇ। ਤੇ ਸ਼ਸਤਰ ਦੇ ਵਿੱਚੋਂ ਰੱਬ ਪਾਇਆ ਜਾ ਸਕਦਾ।
ਸ਼ਸਤਰ ਦੇ ਵਿੱਚੋਂ ਵੀ ਰੱਬ ਪਾਇਆ ਜਾ ਇਤਿਹਾਸ ਦੇ ਵਿੱਚ ਇਹੋ ਜਿਹੀ
ਬਿਲਕੁਲ ਪਾਇਆ ਜਾ ਸਕਦਾ। ਹੈਗਾ। ਵਿਸ਼ਵਕਰਮਾ ਜੀ ਦਾ ਜਿਹੜਾ ਵਾਸ ਹੈ ਉਹ ਸੰਦਾਂ ਦੇ ਵਿੱਚ ਹੈ।
ਬਿਲਕੁਲ ਸਹੀ ਗੱਲ।
ਤੇ ਜੇ ਸੰਦਾਂ ਦੇ ਵਿੱਚ ਹੈ, ਉਹ ਸੰਦ ਸ਼ਸਤਰ ਨੇ ਮਿਸਤਰੀ ਦੇ, ਉਹਦੇ ਵਿੱਚੋਂ ਰੱਬ ਪਾਇਆ ਜਾ ਸਕਦਾ। ਰੱਬ ਨੂੰ ਮਿਲ ਰਿਹਾ, ਉਹਦੇ ਚੋਂ ਪਵਾ ਰਿਹਾ ਰੱਬ ਨੂੰ, ਤਾਂ ਹੀ ਉਹ ਰੁਜ਼ਗਾਰ ਕਮਾ ਰਿਹਾ, ਤਾਂ ਹੀ ਰੋਜੀ ਰੋਟੀ ਚੱਲ ਰਹੀ ਹੈ।
ਇੱਕ ਤੁਹਾਨੂੰ ਪਤਾ ਵੀ ਪਿੱਛੇ ਕਾਫੀ ਟ੍ਰੈਂਡ ਵੀ ਚੱਲਿਆ ਸੀ, ਲੋਕੀ ਸਿੱਧਾ ਤੌਰ ਤੇ ਜ਼ਰੂਰ ਮੈਂ ਕਹਿੰਦਾ ਵੀ ਲੋਕੀ ਵੇਦਾਂ ਦੇ ਖਿਲਾਫ ਵੀ ਬੋਲਦੇ ਆ, ਲੋਕੀ ਮੈਂ ਕਹਾਂਗਾ ਸਿੱਖ ਮਤ ਦੇ ਖਿਲਾਫ ਵੀ ਬੋਲਣ ਵਾਲੇ ਮੈਂ ਨਹੀਂ ਕਹਿੰਦਾ ਵੀ ਸਿਰਫ ਹਿੰਦੂ ਮਤ ਦੇ, ਸਨਾਤਨ ਮਤ ਦੇ ਖਿਲਾਫ ਬੋਲਣ ਵਾਲੇ ਆ, ਸਿੱਖ ਮਤ ਦੇ ਖਿਲਾਫ ਬੋਲਣ ਵਾਲੇ ਵੀ ਬਹੁਤ ਲੋਕ ਨੇ।
ਸਾਰਿਆਂ ਦੇ ਬੋਲਣਾ।
ਕਈ ਸਿੱਧਾ ਸਵਾਲ ਗੁਰੂ ਨਾਨਕ ਸਾਹਿਬ ਤੇ ਹੈ ਤੇ ਕਈ ਸਵਾਲ ਸਿੱਧੇ ਰਾਮ ਜੀ ਤੇ ਹੀ ਲੈ ਆਉਂਦੇ ਆ। ਪਿੱਛੇ ਮੈਂ ਹੀ ਇੱਕ ਪੋਡਕਾਸਟ ਕੀਤਾ ਸੀ, ਉਸ ਤੇ ਇੱਕ ਵਿਅਕਤੀ ਨੇ ਕਿਹਾ ਸੀ ਵੀ ਰਾਮ ਜੀ ਤਾਂ ਹੋਏ ਨਹੀਂ, ਸ਼੍ਰੀ ਰਾਮ ਜੀ ਤਾਂ ਹੋਏ ਨਹੀਂ, ਤੇ ਪੂਰੀਆਂ ਇਸ ਤੇ ਕਿਤਾਬਾਂ ਲਿਖੀਆਂ ਗਈਆਂ, ਪੂਰੇ ਇਸ ਤੇ ਰਿਸਰਚ ਹੋਈ ਹੈ।
ਮੈਂ ਤੁਹਾਨੂੰ ਇੱਕ ਗੱਲ, ਜਿਹੜਾ ਯੁੱਗ ਹੈ ਹੁਣ ਜਿਹਦੇ 'ਚ ਆਪਾਂ ਵਿਚਰ ਰਹੇ ਹਾਂ, ਸਾਡੇ ਤੋਂ ਪਹਿਲਾਂ ਤਿੰਨ ਯੁੱਗ ਹੋ ਗੁਜ਼ਰੇ, ਸਤਯੁਗ, ਤ੍ਰੇਤਾ, ਦਵਾਪਰ ਹੋ ਗੁਜ਼ਰੇ, ਅਸੀਂ ਚੌਥੇ 'ਚ ਹਾਂ। ਇਹ ਪ੍ਰਿਥਵੀ ਦਾ ਆਖਰੀ ਯੁੱਗ ਹੈ ਜਿਹਦੇ ਉੱਤੇ ਪ੍ਰਿਥਵੀ 'ਚ ਦੁਨੀਆ ਸਮਾਪਤ ਹੋਣੀ ਹੈ। ਇਹ ਤੋਂ ਕੋਈ ਇਨਕਾਰ ਨਹੀਂ ਕਰ ਸਕਦਾ। ਹਰੇਕ ਯੁੱਗ ਦੇ ਵਿੱਚ ਗ੍ਰੰਥ ਆਏ ਆ, ਚੱਲਦੇ ਆ ਰਹੇ ਆ। ਦੇਖੋ, ਹਰੇਕ ਧਰਮ ਦੇ ਵਿੱਚ ਐਸੇ ਵਿਦਵਾਨ ਪੈਦਾ ਹੋਏ ਆ ਜਿਨ੍ਹਾਂ ਨੇ ਕਥਾਵਾਂ ਲਿਖੀਆਂ। ਸਨਾਤਨ ਮਤ ਦੇ ਹਿਸਾਬ ਨਾਲ ਕਹਾਂ ਪੁਰਾਣ ਲਿਖੇ, ਸਮ੍ਰਿਤੀਆਂ ਲਿਖੀਆਂ। ਇਸੇ ਤਰ੍ਹਾਂ ਹੀ ਸਿੱਖੀ ਦੇ ਵਿੱਚ ਵੀ ਬਹੁਤ ਜਿਹੜੇ ਵਿਦਵਾਨ ਪੈਦਾ ਹੋਏ ਆ, ਚਾਹੇ ਉਹ ਨਾਭੇ ਤੋਂ ਕਾਹਨ ਸਿੰਘ ਹੋਣੀ ਹੋਏ, ਚਾਹੇ ਗੁਰੂ ਗ੍ਰੰਥ ਸਾਹਿਬ ਦੇ ਲਿਖਾਰੀ ਹੋਏ। ਉਸ ਤੋਂ ਬਾਅਦ ਗੁਟਕਾ ਸਾਹਿਬ ਵੀ ਆਏ। ਕਈ ਤਰ੍ਹਾਂ ਦੇ ਪਾਠ ਹੈ ਜਿਹੜੇ ਉਹ ਹੋਂਦ ਚ ਆਏ, ਹੈ ਨਾ। ਜਿਹੜੇ ਲੋਕ ਤਾਂ ਅਸੀਂ ਰੱਬ ਨੂੰ ਮੰਨਣ ਵਾਲੇ ਆ, ਅਸੀਂ ਉਹਨਾਂ ਨੂੰ ਧਾਰਮਿਕ ਗ੍ਰੰਥਾਂ ਨੂੰ ਰੂਟੀਨ ਦੇ ਵਿੱਚ ਨਿਤਨੇਮ ਕਰਨ ਵਾਲੇ, ਉਹਨਾਂ ਨੂੰ, ਕਿਤਾਬਾਂ ਨੂੰ ਅਸੀਂ ਪੂਰਾ ਸਤਿਕਾਰ ਦਿੰਦੇ ਹਾਂ। ਜਿਹੜੇ ਲੋਕਾਂ ਨੇ ਕਲਯੁੱਗ ਦੇ ਵਿੱਚ ਕਿੰਤੂ ਪਰੰਤੂ ਕਰਨਾ ਹੈ, ਉਹਨਾਂ ਨੇ ਮਹਾਰਾਜ ਜੀ ਕਿੰਤੂ ਪਰੰਤੂ ਕਰਦੇ ਰਹਿਣਾ ਹੈ, ਕਿਉਂਕਿ ਇਹ ਉਹ ਨਸਲ ਹੈ ਜਿਹੜੀ ਸਤਯੁਗ ਤੋਂ ਚੱਲੀ ਹੋਈ ਹੈ। ਜੇ ਸਤਯੁਗ 'ਚ ਇਹ ਨਸਲ ਨਾ ਹੁੰਦੀ, ਫਿਰ 52 ਅਵਤਾਰ ਭਗਵਾਨ ਦਾ ਅਵਤਾਰ ਹੈ ਜਿਹੜਾ, ਉਹ ਨਾ ਆਉਂਦਾ, ਉਹਨਾਂ ਨੂੰ ਨਾ ਅਵਤਾਰ ਲੈਣਾ ਪੈਂਦਾ। ਇੱਕ ਗੱਲ ਹੋਰ ਤੁਹਾਨੂੰ ਮੈਂ ਦੱਸਾਂ, 10 ਅਵਤਾਰ ਪੰਜਾਬ ਦੀ ਧਰਤੀ ਤੇ ਹੋਏ ਕਲਯੁੱਗ ਦੇ ਦਰਮਿਆਨ। ਅਵਤਾਰ ਕੋਈ ਖੁਸ਼ੀ 'ਚ ਨਹੀਂ ਆਉਂਦੇ। ਇਹ ਲੋਕਾਂ ਦਾ ਆਪਣਾ ਆਪਣਾ ਕਨਸੈਪਟ ਹੈ, ਪਰ ਮੇਰਾ ਮੰਨਣਾ ਹੈ ਵੀ ਅਵਤਾਰ ਜਦੋਂ ਅਸੀਂ ਮਨੁੱਖ ਬਹੁਤ ਵੱਡੇ ਪਾਪ ਕਰਦਾ ਹੈ, ਮਨੁੱਖ 'ਚ ਕੁਤਾਹੀ ਹੁੰਦੀ ਹੈ, ਮਨੁੱਖਤਾ ਦੀ ਕਮੀ ਆ ਜਾਂਦੀ ਹੈ, ਅਸੀਂ ਨੈਤਿਕ ਕਦਰਾਂ ਕੀਮਤਾਂ ਤੋਂ ਗਿਰ ਜਾਂਦੇ ਹਾਂ, ਫਿਰ ਪਰਮਾਤਮਾ ਨੂੰ ਮਜਬੂਰੀ ਦੇ ਵਿੱਚ ਅਵਤਾਰ ਧਾਰਨ ਕਰਨਾ ਪੈਂਦਾ।
ਕਮੀ ਆ ਜਾਂਦੀ।
ਤੇ ਉਹ ਕੋਈ ਬਾਹਲੀ ਖੁਸ਼ੀ ਦੀ ਗੱਲ ਨਹੀਂ ਵੀ ਅਵਤਾਰ ਧਾਰਨਾ ਹੋਏ। ਐਕਚੁਅਲ ਪ੍ਰਿਥਵੀ ਵਾਸਤੇ ਮਾੜੀ ਗੱਲ ਹੈ ਵੀ ਅਵਤਾਰ ਦੀ ਧਾਰਨਾ ਹੋ ਰਹੀ ਹੈ, ਵੀ ਪ੍ਰਿਥਵੀ ਕੁਰਲਾ ਰਹੀ ਹੈ, ਧਾਰਮਿਕ ਲੋਕ ਕੁਰਲਾਉਂਦੇ ਆ, ਤਾਂ ਪ੍ਰਮਾਤਮਾ ਨੂੰ ਆਉਣਾ ਪੈਂਦਾ। ਉਹ ਸਾਰੇ ਯੁੱਗਾਂ 'ਚ ਤਾਂ ਹੀ ਆਇਆ। ਕਲਯੁੱਗ ਦਾ ਸਰਵਸ਼੍ਰੇਸ਼ਠ ਗ੍ਰੰਥ ਹੈ ਜਿਹੜਾ ਪੂਰੀ ਦੁਨੀਆ ਦਾ ਸਭ ਤੋਂ ਲੇਟੈਸਟ ਗ੍ਰੰਥ ਵੀ ਕਿਹਾ ਜਾ ਸਕਦਾ, ਸ਼੍ਰੀ ਗੁਰੂ ਗ੍ਰੰਥ ਸਾਹਿਬ ਹੈ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ।
ਜਿਹੜੇ ਲੋਕ ਰਮਾਇਣ ਤੇ ਕੀਆ ਟਿੱਪਣੀ ਕਰਦੇ ਆ, ਦੇਖੋ ਉਹ ਸਿੱਖ ਭਾਈਚਾਰੇ 'ਚੋਂ ਵੀ ਕਰਦੇ ਆ। ਕਾਮਰੇ ਟਲਾਣਾ ਜਿਹੜਾ ਸਾਡੇ ਵਾਲੇ ਪਾਸੇ ਹੈ, ਉਹ ਹਿੰਦੂਆਂ 'ਚੋਂ ਵੀ ਕਿੰਤੂ ਪਰੰਤੂ ਕਰਦੇ ਆ, ਕਿਉਂਕਿ ਸਰੂਪਕ ਤੌਰ ਤੇ ਕਿਸੇ ਬੰਦੇ ਦੀ ਪਛਾਣ ਨਹੀਂ ਕੀਤੀ ਜਾ ਸਕਦੀ।
ਹਿੰਦੂਆਂ 'ਚੋਂ ਵੀ।
ਜਿਹਨੇ ਵਾਲ ਕਟਾ ਲਏ, ਦਾੜ੍ਹੀ ਕਟਾ ਲਈ, ਹਿੰਦੂ ਹੈ। ਜਿਹਨੇ ਦਾੜ੍ਹੀ ਰੱਖ ਲਈ, ਪੱਗ ਬੰਨ੍ਹ ਲਈ, ਉਹ ਸਿੱਖ ਹੈ। ਸਰੂਪ ਦੇ ਤੌਰ ਤੇ ਕਿਸੇ ਬੰਦੇ ਨੂੰ ਪਛਾਣ ਕਰਕੇ ਤੁਸੀਂ ਸਮੁੱਚੀ ਕਮਿਊਨਿਟੀ ਨੂੰ ਟਾਰਗੇਟ ਨਹੀਂ ਕਰ ਸਕਦੇ। ਕਰਮ ਆਪਣੇ ਆਪਣੇ ਆ ਮਨੁੱਖ ਦੇ। ਤੇ ਜਿਹੜੇ ਸ਼੍ਰੀ ਰਾਮਚੰਦਰ ਜੀ ਨੂੰ ਚੈਲੰਜ ਕਰਦੇ ਆ, ਸਿੱਖ ਭਾਈਚਾਰੇ ਚੋਂ ਕਰਦੇ ਆ, ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਪੜ੍ਹ ਲੈਣਾ ਚਾਹੀਦਾ। ਜਿਹੜੇ ਲੋਕ ਹਿੰਦੂਆਂ ਚੋਂ ਕਾਮਰੇ ਟਲਾਣਾ ਚੈਲੰਜ ਕਰਦਾ ਹੈ, ਉਹਨਾਂ ਨੂੰ ਸ਼੍ਰੀ ਰਾਮਾਇਣ ਪੜ੍ਹ ਲੈਣੀ ਚਾਹੀਦੀ ਹੈ ਵਾਲਮੀਕ ਜੀ ਮਹਾਰਾਜ ਵਾਲੀ, ਕਿਉਂਕਿ ਵਾਲਮੀਕ ਰਾਮਾਇਣ ਐਸਾ ਗ੍ਰੰਥ ਹੈ ਵੀ ਜਿਹੜਾ ਪ੍ਰਿਥਵੀ ਤੇ ਸ਼੍ਰੀ ਰਾਮਚੰਦਰ ਮਹਾਰਾਜ ਦਾ ਜਨਮ ਹੋਣ ਤੋਂ ਪਹਿਲਾਂ ਹੋਂਦ 'ਚ ਆ ਗਿਆ ਸੀ।
ਪਹਿਲਾਂ ਹੀ ਲਿਖਿਆ ਗਿਆ ਸੀ।
ਠੀਕ ਹੈ। ਅਸੀਂ ਉਹਨਾਂ ਗੱਲਾਂ ਤੋਂ ਕਦਾਚਿਤ ਵੀ ਨਹੀਂ ਕਰ ਸਕਦੇ, ਖਾਸ ਕਰਕੇ ਪੰਜਾਬੀ ਤਾਂ ਕਰ ਹੀ ਨਹੀਂ ਸਕਦਾ, ਕਿਉਂਕਿ ਪੰਜਾਬ ਦੇ ਵਿੱਚ ਐਡੇ ਐਡੇ ਤੀਰਥ ਨੇ, ਸ਼੍ਰੀ ਰਾਮ ਭਗਵਾਨ ਦੇ ਨਾਨਕੇ ਨੇ ਪੰਜਾਬ 'ਚ।
ਕਿੱਥੇ ਨੇ?
ਠੀਕ ਹੈ। ਪਟਿਆਲੇ ਜ਼ਿਲ੍ਹੇ 'ਚ ਪਿੰਡ ਘੜਾਮ, ਜਿੱਥੋਂ ਦੇ ਮਾਤਾ ਕੌਸ਼ੱਲਿਆ ਜੀ ਸੀ, ਕੋਹਰਾਮ ਨਗਰੀ ਦੇ, ਜਿਹੜਾ ਦਾ ਨਾਮ ਬਾਅਦ 'ਚ ਘੜਾਮ ਪੈ ਗਿਆ, ਉਹ ਇੱਥੇ ਪੈਦਾ ਹੋਏ ਆ।
ਪੈਦਾ ਹੋਏ।
ਸਾਡਾ ਮੰਨਣਾ ਹੈ ਵੀ ਉਸ ਸਮੇਂ ਬੱਚੇ ਨਾਨਕੇ ਪੈਦਾ ਹੁੰਦੇ ਸੀ, ਸ਼੍ਰੀ ਰਾਮ ਜੀ ਵੀ ਇੱਥੇ ਹੀ ਪੈਦਾ ਹੋਏ ਆ ਉਹ ਯੁੱਗ ਦੇ ਵਿੱਚ।
ਉਹ ਯੁੱਗ ਦੇ।
ਠੀਕ ਹੈ। ਸ਼੍ਰੀ ਰਾਮ ਲੱਲਾ ਦੀ ਜਨਮ ਭੂਮੀ ਵੀ ਮੈਂ ਤਾਂ ਮੰਨਦਾ ਇਹ ਪਟਿਆਲਾ ਹੀ ਹੈ।
ਸ਼੍ਰੀ ਰਾਮ ਜੀ ਦੀ ਜਨਮ ਭੂਮੀ ਅਸਲ ਦੇ ਵਿੱਚ ਤੁਸੀਂ ਇਹ ਕਹਿ ਰਹੇ ਨਾਨਕੇ ਬੱਚੇ।
ਨਾਨਕੇ ਹੀ ਬੱਚੇ ਪੈਦਾ ਹੁੰਦੇ ਸੀ ਰਾਜੇ ਮਹਾਰਾਜਿਆਂ ਦੇ ਸਮੇਂ। ਤੇ ਕਿਵੇਂ ਹੋ ਸਕਦਾ ਹੈ ਵੀ ਐਡੇ ਵੱਡੇ ਰਾਜੇ ਦੀ ਸਪੁੱਤਰੀ ਹੋਏ ਤੇ ਉਹ ਬੱਚੇ ਨੂੰ ਜਨਮ ਦੇਣ ਲਈ ਆਪਣੇ ਪੇਕੇ ਘਰ ਨਾ ਆਈ ਹੋਏ? ਠੀਕ ਹੈ। ਦੂਸਰਾ, ਰਮਾਇਣ ਦਾ ਸਭ ਤੋਂ ਵੱਡਾ ਜਿਹੜਾ ਤੱਤ ਮਿਲਦਾ ਹੈ, ਉਹ ਸ਼੍ਰੀ ਰਾਮ ਤੀਰਥ, ਜਿਹੜਾ ਵਾਲਮੀਕ ਮਹਾਰਾਜ ਜੀ ਦਾ ਤੀਰਥ ਹੈ ਅੰਮ੍ਰਿਤਸਰ ਦੇ ਵਿੱਚ, ਜਿੱਥੇ ਲਵ ਕੁਸ਼ ਨੇ ਸਿੱਖਿਆ ਪ੍ਰਾਪਤ ਕੀਤੀ ਹੈ ਉਹਨਾਂ ਤੋਂ, ਜਿੱਥੇ ਐਡਾ ਵੱਡਾ ਯੁੱਧ ਹੋਇਆ ਸ਼੍ਰੀ ਰਾਮ ਭਗਵਾਨ ਤੇ ਲਵ ਕੁਸ਼ ਦਾ, ਉਹ ਜਿਹੜੀਆਂ ਚੀਜ਼ਾਂ ਨੇ ਉਹਨਾਂ ਨੂੰ ਨਜ਼ਰਅੰਦਾਜ਼ ਨਹੀਂ ਕੀਤਾ ਜਾ ਸਕਦਾ। ਇਸ ਕਰਕੇ ਜਿਹੜੇ ਲੋਕਾਂ ਨੇ ਕੀਆ ਟਿੱਪਣੀ ਕਰਨੀ ਉਹਨਾਂ ਨੇ ਕਰਦੇ ਰਹਿਣਾ। ਅਸੀਂ ਲੋਕ ਨਮਸਤਕ ਹਾਂ ਅਵਤਾਰਾਂ ਨੂੰ, ਅਸੀਂ ਲੋਕ ਨਮਸਤਕ ਹਾਂ ਪਰਮਾਤਮਾ ਨੂੰ, ਉਸ ਜੋਤ ਨੂੰ। ਅਸੀਂ ਇਹ ਗੱਲ ਮੰਨਦੇ ਹਾਂ ਵੀ ਜੇ ਅਸੀਂ ਸਵਾਸ ਲੈ ਰਹੇ ਹਾਂ, ਅਗਲਾ ਸਵਾਸ ਆਉਣਾ ਹੈ, ਤਾਂ ਪਰਮਾਤਮਾ ਨੇ ਜਿਹੜੀ ਸਾਡੇ ਸਵਾਸਾਂ ਦੀ ਪੂੰਜੀ ਨਿਸ਼ਚਿਤ ਕੀਤੀ ਹੈ, ਉਹਦੇ ਮੁਤਾਬਕ ਹੀ ਆਉਣਾ।
ਸਨਾਤਨ ਮਤ ਨੂੰ ਨਾ ਹਿੰਦੀ ਨਾਲ ਬਹੁਤ ਜੋੜਿਆ ਜਾਂਦਾ ਹੈ। ਪੰਜਾਬ ਦੇ ਵਿੱਚ ਵੀ ਜਿਹੜੇ ਸਨਾਤਨ ਮਤ ਦੇ ਲੋਕ ਹੈ ਜਾਂ ਸਨਾਤਨੀ ਨੇ, ਉਹ ਜ਼ਿਆਦਾਤਰ ਹਿੰਦੀ ਨੂੰ ਪ੍ਰੈਫਰ ਕਰਦੇ ਆ। ਜੇ ਆਪਾਂ ਪੁਰਾਣੇ ਸਮਿਆਂ ਦੀ ਗੱਲ ਆਉਂਦੇ ਆ ਤਾਂ ਉਹਨਾਂ ਨੇ ਮਾਤਰ ਭਾਸ਼ਾ ਵੀ ਆਪਣੀ ਹਿੰਦੀ ਲਿਖਾ ਦਿੱਤੀ।
ਦੇਖੋ, ਮਾੜੀ ਗੱਲ ਹੈ ਜਿਨ੍ਹਾਂ ਲੋਕਾਂ ਨੇ ਉਹ ਲਿਖਾਈ। ਜਦੋਂ ਤੁਸੀਂ ਆਪਣਾ ਕਲੇਮ ਛੱਡ ਦਿੰਦੇ ਹੋ ਤਾਂ ਫਿਰ ਖੇਤਰ ਛੱਡਣਾ ਬਹੁਤ ਸੌਖਾ ਹੋ ਜਾਂਦਾ। ਜਿਹੜੀ ਹਿੰਦੀ ਹੈ ਉਹਦਾ ਸਨਾਤਨ ਮਤ ਨਾਲ ਕਿਤੇ ਵੀ ਕੋਈ ਲੈਣਾ ਦੇਣਾ ਨਹੀਂ ਰਿਹਾ।
ਮੈਂ ਵਿੱਚ ਰੋਕਣਾ ਚਾਹਾਂਗਾ, ਹਿੰਦੀ ਦਾ ਸਨਾਤਨ ਮਤ ਨਾਲ ਕੋਈ ਲੈਣਾ ਦੇਣਾ?
ਕੋਈ ਲੈਣਾ ਦੇਣਾ ਨਹੀਂ, ਕੋਈ ਲੈਣਾ ਦੇਣਾ ਨਹੀਂ। ਜਿਹੜੇ ਸਾਡੇ ਵੇਦ ਹੈ ਉਹ ਸੰਸਕ੍ਰਿਤ 'ਚ ਹੈ, ਦੇਵ ਭਾਸ਼ਾ ਕਿਹਾ ਜਾਂਦਾ। ਜਿਹੜੀ ਸਾਡੀ ਰਮਾਇਣ ਹੈ ਸੰਸਕ੍ਰਿਤ 'ਚ ਹੈ, ਦੇਵ ਭਾਸ਼ਾ ਕਿਹਾ ਜਾਂਦਾ। ਚੱਕਰ ਇਹ ਹੈ ਵੀ ਜਿਵੇਂ ਜਿਵੇਂ ਮਨੁੱਖ ਵਿੱਦਿਆ ਤੋਂ ਪਰੇ ਹੁੰਦਾ ਰਿਹਾ, ਅੱਜ ਸਕੂਲ ਕਾਲਜ ਬਹੁਤ ਬਣ ਗਏ, ਕੋਈ ਕਮੀ ਨਹੀਂ, ਵਿੱਦਿਆ ਦਾ ਵਪਾਰੀਕਰਨ ਹੋ ਗਿਆ, ਬਹੁਤ ਵੱਡੇ ਪੱਧਰ ਤੇ ਘਰਾਂ 'ਚ ਬੈਠੇ ਡਿਗਰੀਆਂ ਪ੍ਰਾਪਤ ਹੋ ਜਾਂਦੀਆਂ, ਉਹ ਵੀ ਕੋਈ ਗੱਲ ਨਹੀਂ, ਪਰ ਕਿਤੇ ਨਾ ਕਿਤੇ ਰੀਡਿੰਗ ਦੇ ਵਿੱਚ ਬਹੁਤ ਵੱਡੀ ਕਮੀ ਆਈ ਹੈ।
ਬਹੁਤ ਵੱਡੀ।
ਜਿਹੜੇ ਪੰਜਾਬ ਦੇ ਹਿੰਦੂ ਲੋਕ ਨੇ ਉਹਨਾਂ ਨੂੰ ਸੰਸਕ੍ਰਿਤ ਮੈਨੂੰ ਲੱਗਦਾ ਹੈ ਵੀ ਜੇ 100 ਬੰਦੇ ਫੜੀਏ।